ਆਪਣੇ ਨਾ ਜੀ ਦੋਸਤ ਨੇ ਮੇਰੇ, ਉਹਨਾਂ ਦੇ ਬਾਪੂ ਜੀ ਨੇ, ਪੁਰਾਣੀ ਮਿੱਤਰਤਾ ਸਾਡੀ ਇਹਨਾਂ ਨਾਲ। ਅੱਜ ਮੈਨੂੰ ਅਹਿਮਦਗੜ੍ਹ ਮੰਡੀ ਮਿਲ ਗਏ। ਮੈਂ ਕਿਹਾ ਵੀ ਬਾਪੂ, ਗੱਡੀਆਂ ਦੋ ਖੜੀਆਂ ਨੇ ਘਰੇ ਦੇ ਵਿੱਚ, ਤੁਸੀਂ ਸਾਈਕਲ ਚੱਕੀ ਫਿਰਦੇ ਹੋ, ਇਹਦਾ ਕੀ ਰਾਜ ਹੈ ਜੀ?
ਇਹਦਾ ਰਾਜ ਇਹ ਆ ਕਿ ਤੰਦਰੁਸਤੀ ਜਿਹੜੀ ਆ, ਇਹ ਇਹਦੇ ਨਾਲ ਹੀ ਬਣ ਰਹੀ ਆ। ਜਿਹੜੀ ਮੇਰੀ ਰੋਟੀ ਹਜਮ ਹੁੰਦੀ ਆ ਜਾਂ ਮੇਰੀ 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 ਵਰ- ਵਰਜਿਸ਼ ਹੁੰਦੀ ਆ ਸਰੀਰ ਦੀ, ਉਹ ਇਹ ਸਾਈਕਲ ਹੀ ਬਚਾਈ ਰੱਖੀ ਮੈਨੂੰ।
ਓਕੇ ਜੀ।
ਇਹ ਸਾਈਕਲ ਨੇ ਹੀ ਮੈਨੂੰ ਇੱਥੇ ਤੱਕ ਪਹੁੰਚਾਇਆ।
ਜਿਹੜੀ ਤੰਦਰੁਸਤੀ।
ਹਾਂ।
ਤੇ ਉਮਰ ਤੁਹਾਡੀ ਸੱਤਰ ਹੋਊ, ਬਹੱਤਰ?
ਉਮਰ ਉਮਰ ਮੇਰੀ ਬਿਆਸੀ ਪਹੁੰਚ ਗਈ।
ਬਿਆਸੀ ਸਾਲ ਜੀ।
ਬਿਆਸੀ ਸਾਲ।
ਕਿਆ ਬਾਤ ਆ ਮਿੱਤਰੋ, ਬਿਆਸੀ ਸਾਲ ਉਮਰ ਆ ਮਾਸਟਰ ਜੀਆਂ ਦੀ।
ਮਾਸਟਰ ਹਾਂ, ਮਾਸਟਰ ਮਹਿੰਦਰ ਸਿੰਘ, ਤੁੰਗਹਿੜੀ ਮੇਰਾ ਪਿੰਡ ਆ।
ਮਾਸਟਰ ਜੀਆਂ ਦੀ ਉਮਰ ਬਿਆਸੀ ਸਾਲ ਆ। ਮੇਰੇ ਦੋਸਤ ਨੇ, ਉਹਨਾਂ ਦੇ ਫਾਦਰ ਨੇ, ਤੇ ਮੇਰੀ ਤਾਂ ਮਿੱਤਰਤਾ ਪੁਰਾਣੀ।
ਹਾਂ ਹਾਂ,
ਪਰ ਮੈਂ ਅੱਜ ਨਾ ਵੈਸੇ ਹੀ, ਕਿਉਂਕਿ ਮੈਂ ਪਹਿਲੀ ਵਾਰ ਤੁਹਾਨੂੰ ਅੱਜ ਸਾਈਕਲ ਤੇ ਦੇਖਿਆ ਜੀ, ਮੈਨੂੰ ਤਾਂ ਐਂ ਸੀਗਾ ਵੀ ਗੱਡੀ ਗੁੱਡੀ 'ਚ ਆਏ ਹੋਣਗੇ ਤੇ ਵੀ ਘਰੇ ਗੱਡੀਆਂ ਵੀ ਖੜੀਆਂ ਨੇ ਦੋ।
ਠੀਕ ਆ। ਨਹੀਂ ਨਹੀਂ ਨਹੀਂ, ਗੱਡੀਆਂ ਖੜੀਆਂ ਨੇ, ਗੱਡੀਆਂ ਖੜੀਆਂ ਨੇ।
ਪਰ ਇਹ ਦੇਖ ਲਓ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਮੁੰਡੇ ਨੇ, ਵੀ ਇਸ ਚੀਜ਼ਾਂ ਵੱਲ ਵੀ ਧਿਆਨ ਦਿਆ ਕਰੋ ਵੀ ਤੰਦਰੁਸਤੀ ਦਾ ਰਾਜ ਇਕੱਲਾ ਹੋਰ ਗੱਲਾਂ ਨਹੀਂ, ਇਹ ਵੀ ਹੈ ਇੱਕ ਮਤਲਬ।
ਹਾਂ
ਕਿਉਂ ਜੀ?
ਹਾਂ, ਹੋਰ ਹੋਰ ਮਤਲਬ ਦਵਾਈਆਂ ਖਾਣ ਨਾਲੋਂ ਜਾਂ ਕੋਈ ਸਪਲੀਮੈਂਟ ਲੈਣ ਨਾਲੋਂ ਇਹ ਸਾਈਕਲ ਵਧੀਆ, ਇਹਦੇ ਨਾਲ ਹਾਜ਼ਮਾ ਠੀਕ ਰਹਿੰਦਾ।
ਹਾਂ ਹਾਂਜੀ। ਆਪਣੇ ਇਹਨਾਂ ਦੇ ਬੇਟੇ ਮੇਰੇ ਦੋਸਤ ਨੇ ਜੀ ਪੁਰਾਣੇ ਤੇ ਮਿੱਤਰ ਨੇ, ਮੈਨੂੰ ਅੱਜ ਦੇਖ ਕੇ ਖੁਸ਼ੀ ਹੋਈ ਮਤਲਬ।
ਹਾਂ, ਗੁਰਕਰਨ।
ਪਰ ਮੈਂ ਵੈਸੇ ਹੀ ਹੋ ਗਿਆ ਮੈਨੂੰ, ਮੈਂ ਕਿਹਾ ਵੀ ਸਾਈਕਲ ਤੇ ਹੋ, ਇਹ ਕਹਿੰਦੇ ਵੀ ਮੈਂ ਤਾਂ ਤੇ ਇੱਕ ਦਿਨ ਚ ਸੱਤ ਅੱਠ ਕਿਲੋਮੀਟਰ ਲਾ ਦੇਣਾ, ਇੰਨਾ ਕੁ ਚੱਲ ਜਾਂਦਾ ਜੀ।
ਕੱਢ ਦਿੰਦੇ ਕੱਢ ਦਿੰਦੇ ਆ, ਕੱਢ ਦਿੰਦੇ ਆ, ਬਸ ਕੱਢੀ ਜਾਂਦੇ।
ਯਾਨੀ ਡਾਕਟਰਾਂ ਤੋਂ ਬੰਦਾ ਬਚਿਆ ਰਹਿੰਦਾ ਵਾ ਜੇ ਆਪਾਂ ਆਹ ਗੱਡੀ ਦੀ ਸਵਾਰੀ ਕਰੀਏ।
ਬਚੇ ਆ, ਬਚੇ ਆ, ਬਚੇ ਆ, ਬਸ ਬਸ।
ਆ ਸਹੀ ਗੱਲ ਹੈ ਜੀ।
ਇਹ ਇੱਕ ਅਹ, ਜਾਨੀ ਮਤਲਬ ਮੈਡੀਸਨ ਹੀ ਮੰਨੋ ਇਹਨੂੰ ਬੰਦੇ ਲਈ।
ਮੈਡੀਸਨ,
ਹਾਂ, ਮੈਂ
ਮੈਡੀਸਨ ਇਹ
ਬਿਲਕੁਲ। ਇੱਕ ਵਾਰ ਇਹ ਇੱਕ ਵਾਰ ਪੈਸੇ ਲਾਉਣੇ ਆ ਜੀ, ਫਿਰ ਤੁਹਾਨੂੰ ਦੁਬਾਰਾ ਦੁਬਾਰਾ ਨਾ ਮੈਡੀਕਲ ਸਟੋਰਾਂ ਤੇ ਜਾਣ ਦੀ ਲੋੜ ਆ, ਨਾ ਹਸਪੀਟਲਾਂ 'ਚ ਜਾਣ ਦੀ ਲੋੜ ਆ।
ਇਹ ਹਾਂ ਨਾ ਨਾ,
ਕਹਿ ਸਕਦੇ ਆਪਾਂ ਇੱਕ
ਸਹੀ ਗੱਲ, ਹਾਂ, ਗੋਡਿਆਂ ਪੱਖੋਂ
ਪਹਿਲਾਂ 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 ਮੇਰੇ ਕੋਲ ਪੁਰਾਣਾ ਸਾਈਕਲ ਸੀਗਾ, ਫਿਰ ਉਹ ਰਿਪੇਅਰ ਮੰਗੀ ਜਾਵੇ, ਫਿਰ ਮੈਂ ਨਵਾਂ ਲੈ ਲਿਆ।
ਵੈਰੀ ਗੁੱਡ ਜੀ।
ਹੁਣ ਮੁੱਕਦਾ ਨਹੀਂ ਆਪਾਂ।
ਚਲੋ ਮਾਸਟਰ ਜੀ, ਬਹੁਤ ਮਿਲ ਕੇ ਖੁਸ਼ੀ ਹੋਈ ਹੈ ਜੀ ਤੁਹਾਨੂੰ।
ਧੰਨਵਾਦ, ਧੰਨਵਾਦ, ਧੰਨਵਾਦ ਬੱਚੇ। ਹਾਂ, ਮੈਂ ਤਾਂ ਰੋਜ਼ ਤੈਨੂੰ। ਇਹਦਾ ਰਾਜ ਇਹ ਆ ਕਿ ਤੰਦਰੁਸਤੀ ਜਿਹੜੀ ਆ, ਇਹ ਇਹਦੇ ਨਾਲ ਹੀ ਬਣ ਰਹੀ ਆ। ਜਿਹੜੀ ਮੇਰੀ ਰੋਟੀ ਹਜਮ ਹੁੰਦੀ ਆ ਜਾਂ ਮੇਰੀ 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 ਵਰਜਿਸ਼ ਹੁੰਦੀ ਆ ਸਰੀਰ ਦੀ, ਉਹ ਇਹ ਸਾਈਕਲ ਹੀ ਬਚਾਈ ਰੱਖੀ ਮੈਨੂੰ।
ਓਕੇ ਜੀ।
ਇਹ ਸਾਈਕਲ ਨੇ ਹੀ ਮੈਨੂੰ ਇੱਥੇ ਤੱਕ ਪਹੁੰਚਾਇਆ।
ਜਿਹੜੀ ਤੰਦਰੁਸਤੀ।
ਹਾਂ, ਉਮਰ ਉਮਰ ਮੇਰੀ ਬਿਆਸੀ ਪਹੁੰਚ ਗਈ, ਬਿਆਸੀ ਸਾਲ।
ਤੇ ਉਮਰ ਤੁਹਾਡੀ ਸੱਤਰ ਹੋਊ, ਬਹੱਤਰ? ਬਿਆਸੀ ਸਾਲ ਜੀ। ਕਿਆ ਬਾਤ ਆ ਮਿੱਤਰੋ, ਬਿਆਸੀ ਸਾਲ ਉਮਰ ਆ ਮਾਸਟਰ ਜੀਆਂ ਦੀ।
ਮਾਸਟਰ ਹਾਂ, ਮਾਸਟਰ ਮਹਿੰਦਰ।
ਦੇਖ ਲਓ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਮੁੰਡੇ ਨੇ, ਵੀ ਇਸ ਚੀਜ਼ਾਂ ਵੱਲ ਵੀ ਧਿਆਨ ਦਿਆ ਕਰੋ ਵੀ ਤੰਦਰੁਸਤੀ ਦਾ ਰਾਜ ਇਕੱਲਾ ਹੋਰ ਗੱਲਾਂ ਨਹੀਂ, ਇਹ ਵੀ ਹੈ ਇੱਕ ਮਤਲਬ।
ਹਾਂ
ਕਿਉਂ ਜੀ?
ਹਾਂ, ਹੋਰ ਹੋਰ ਮਤਲਬ ਦਵਾਈਆਂ ਖਾਣ ਨਾਲੋਂ ਜਾਂ ਕੋਈ ਸਪਲੀਮੈਂਟ ਲੈਣ ਨਾਲੋਂ ਇਹ ਸਾਈਕਲ ਵਧੀਆ, ਇਹਦੇ ਨਾਲ ਹਾਜ਼ਮਾ ਠੀਕ ਰਹਿੰਦਾ।
ਹਾਂ ਹਾਂਜੀ। ਆਪਣੇ ਇਹਨਾਂ ਦੇ ਬੇਟੇ ਮੇਰੇ ਦੋਸਤ ਨੇ ਜੀ ਪੁਰਾਣੇ ਤੇ ਮਿੱਤਰ ਨੇ, ਮੈਨੂੰ ਅੱਜ ਦੇਖ ਕੇ ਖੁਸ਼ੀ ਹੋਈ ਮਤਲਬ।
ਹਾਂ, ਗੁਰਕਰਨ।
ਪਰ ਮੈਂ ਵੈਸੇ ਹੀ ਹੋ ਗਿਆ ਮੈਨੂੰ, ਮੈਂ ਕਿਹਾ ਵੀ ਸਾਈਕਲ ਤੇ ਹੋ, ਇਹ ਕਹਿੰਦੇ ਵੀ ਮੈਂ ਤਾਂ ਤੇ ਇੱਕ ਦਿਨ ਚ ਸੱਤ ਅੱਠ ਕਿਲੋਮੀਟਰ ਲਾ ਦੇਣਾ, ਇੰਨਾ ਕੁ ਚੱਲ ਜਾਂਦਾ ਜੀ।
ਕੱਢ ਦਿੰਦੇ ਕੱਢ ਦਿੰਦੇ ਆ, ਕੱਢ ਦਿੰਦੇ ਆ, ਬਸ ਕੱਢੀ ਜਾਂਦੇ।
ਯਾਨੀ ਡਾਕਟਰਾਂ ਤੋਂ ਬੰਦਾ ਬਚਿਆ ਰਹਿੰਦਾ ਵਾ ਜੇ ਆਪਾਂ ਆਹ ਗੱਡੀ ਦੀ ਸਵਾਰੀ ਕਰੀਏ।
ਬਚੇ ਆ, ਬਚੇ ਆ, ਬਚੇ ਆ, ਬਸ ਬਸ।
ਆ ਸਹੀ ਗੱਲ ਹੈ ਜੀ।
ਇਹ ਇੱਕ ਅਹ, ਜਾਨੀ ਮਤਲਬ ਮੈਡੀਸਨ ਹੀ ਮੰਨੋ ਇਹਨੂੰ ਬੰਦੇ ਲਈ।
ਮੈਡੀਸਨ,
ਹਾਂ, ਮੈਂ
ਮੈਡੀਸਨ ਇਹ
ਬਿਲਕੁਲ। ਇੱਕ ਵਾਰ ਇਹ ਇੱਕ ਵਾਰ ਪੈਸੇ ਲਾਉਣੇ ਆ ਜੀ, ਫਿਰ ਤੁਹਾਨੂੰ ਦੁਬਾਰਾ ਦੁਬਾਰਾ ਨਾ ਮੈਡੀਕਲ ਸਟੋਰਾਂ ਤੇ ਜਾਣ ਦੀ ਲੋੜ ਆ, ਨਾ ਹਸਪੀਟਲਾਂ 'ਚ ਜਾਣ ਦੀ ਲੋੜ ਆ।
ਇਹ ਹਾਂ ਨਾ ਨਾ,
ਕਹਿ ਸਕਦੇ ਆਪਾਂ ਇੱਕ
ਸਹੀ ਗੱਲ, ਹਾਂ, ਗੋਡਿਆਂ ਪੱਖੋਂ।
ਪਹਿਲਾਂ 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 ਮੇਰੇ ਕੋਲ ਪੁਰਾਣਾ ਸਾਈਕਲ ਸੀਗਾ, ਫਿਰ ਉਹ ਰਿਪੇਅਰ ਮੰਗੀ ਜਾਵੇ, ਫਿਰ ਮੈਂ ਨਵਾਂ ਲੈ ਲਿਆ।
Very good.